ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਜੇ ਤੁਸੀਂ ਦਸਵੀਂ ਜਾਂ ਬਾਰ੍ਹਵੀਂ ਦੀ ਪ੍ਰੀਖਿਆ ਪਾਸ ਕਰ ਲਈ ਹੈ ਅਤੇ ਕੋਈ ਤਕਨੀਕੀ ਕੋਰਸ ਕਰਨਾ ਚਾਹੁੰਦੇ ਹੋ ਅਤੇ ਪੰਜਾਬ ਦੇ ਕਿਸੇ ਵੀ ਬਹੁ ਤਕਨੀਕੀ ਜਾਂ Polytechnic ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਪੰਜਾਬ ਰਾਜ ਦੇ ਸਾਰੇ ਹੀ ਬਹੁਤ ਤਕਨੀਕੀ ਕਾਲਜਾਂ ਦੇ ਵਿੱਚ ਦਾਖਲਾ ਸ਼ੁਰੂ ਹੈ। ਕਿਹੜੇ-ਕਿਹੜੇ ਕੋਰਸਸ ਦੇ ਵਿੱਚ ਤੁਸੀਂ ਦਾਖਲਾ ਲੈ ਸਕਦੇ ਹੋ ਅਤੇ admission ਦਾ ਕੀ ਪ੍ਰੋਸੈਸ ਹੈ, ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, admission ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਵੀ ਦੋਸਤਾਂ ਨੇ ਦਸਵੀਂ ਜਾਂ ਬਾਰ੍ਹਵੀਂ ਦੀ ਪ੍ਰੀਖਿਆ ਪਾਸ ਕਰ ਲਈ ਹੈ ਅਤੇ ਕਿਸੇ ਵੀ ਤਕਨੀਕੀ ਕੋਰਸ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹਨ, ਉਹਨਾਂ ਤੱਕ ਇਹ ਵੀਡੀਓ ਸਮੇਂ ਸਿਰ ਪਹੁੰਚ ਜਾਵੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ admission ਨੋਟਿਸ ਵੱਲ। ਦੋਸਤੋ, Punjab State Board of Technical Education and Industrial Training, Chandigarh ਵੱਲੋਂ admission ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। Admission to diploma courses session ਦੋ ਹਜ਼ਾਰ ਚੌਵੀ ਪੱਚੀ। ਸਾਰੇ ਹੀ ਪਬਲਿਕ ਅਤੇ ਕੈਂਡੀਡੇਟਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜੇ ਵੀ student diploma level course session ਦੋ ਹਜ਼ਾਰ ਚੌਵੀ ਪੱਚੀ ਵਾਸਤੇ admission ਲੈਣਾ ਚਾਹੁੰਦੇ ਹਨ ਤਕਨੀਕੀ ਇੰਸਟੀਚਿਊਟ ਦੇ ਵਿੱਚ, ਤਾਂ ਉਹ ਹੇਠ ਲਿਖੇ ਕੋਰਸਸ ਦੇ ਵਿੱਚ ਦਾਖਲਾ ਲੈ ਸਕਦੇ ਨੇ, ਜਿਵੇਂ ਤਿੰਨ ਸਾਲਾ ਡਿਪਲੋਮਾ ਇਨ ਇੰਜੀਨੀਅਰਿੰਗ ਕੋਰਸਸ, ਜਿਸ ਵਿੱਚ civil engineering, mechanical engineering, electrical engineering, computer engineering, electronics and communication engineering ਤੋਂ ਇਲਾਵਾ ਬਹੁਤ ਸਾਰੇ ਕੋਰਸਸ ਆਉਂਦੇ ਹਨ, ਜਿਨ੍ਹਾਂ ਨੂੰ ਕਰਕੇ ਤੁਸੀਂ ਚੰਗੀ ਸੈਲਰੀ ਤੇ ਕੰਮ ਤੇ ਲੱਗ ਸਕਦੇ ਹੋ। ਅਤੇ ਦੋਸਤੋ, ਇਸ ਤੋਂ ਇਲਾਵਾ ਤੁਸੀਂ diploma course in modern office practice, admission to two year diploma course in pharmacy, admission in second year of three year diploma in engineering courses, ਜੋ ਕਿ ਲੇਟਰਲ ਐਂਟਰੀ ਦੇ ਥਰੂ ਹੁੰਦੀ ਹੈ। ਜੇ ਕਿਸੇ ਨੇ ਮੈਡੀਕਲ, ਨਾਨ ਮੈਡੀਕਲ ਜਾਂ ਫਿਰ ਇਸ ਤੋਂ ਇਲਾਵਾ ਵੋਕੇਸ਼ਨਲ ਜਾਂ ਫਿਰ ਦੋ ਸਾਲਾਂ ਦੀ ਆਈਟੀਆਈ ਕੀਤੀ ਹੁੰਦੀ ਹੈ, ਤਾਂ ਉਹ ਡਿਪਲੋਮਾ ਦੇ ਦੂਸਰੇ ਸਾਲ ਦੇ ਵਿੱਚ ਡਾਇਰੈਕਟ ਐਂਟਰੀ ਲੈ ਸਕਦਾ ਹੈ ਅਤੇ ਉਸ ਨੂੰ ਦੂਸਰੇ ਸਾਲ ਦੇ ਵਿੱਚ admission ਮਿਲਣ ਯੋਗ ਹੈ। ਇਸ ਤੋਂ ਇਲਾਵਾ three year diploma in architectural assistantship। ਇਸ ਤੋਂ ਇਲਾਵਾ ਆਨਲਾਈਨ ਰਜਿਸਟ੍ਰੇਸ਼ਨ ਜੋ ਐਡਮਿਸ਼ਨਸ ਵਾਸਤੇ ਹੋਵੇਗੀ ਕੋਰਸਸ ਵਾਸਤੇ, ਤੁਸੀਂ ਸੱਤ ਜੂਨ ਦੋ ਹਜ਼ਾਰ ਚੌਵੀ ਤੋਂ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਵਾਸਤੇ ਤੁਸੀਂ ਵੈਬਸਾਈਟ W W W dot punjab tech dot com ਜਾਂ ਫਿਰ W W W dot punjab tech dot net ਤੇ ਸਰਚ ਕਰ ਸਕਦੇ ਹੋ। ਇੱਥੇ ਤੁਹਾਨੂੰ ਇਸ ਦੇ ਨਾਲ ਸੰਬੰਧਿਤ ਗਾਈਡਲਾਈਨਸ, admission ਨੋਟਿਸ ਅਤੇ ਪ੍ਰੋਸਪੈਕਟਸ ਮਿਲ ਜਾਵੇਗਾ। ਦੋਸਤੋ, ਜੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਡਿਪਲੋਮਾ ਕੋਰਸਸ ਦੇ ਵਿੱਚ ਚਾਹੀਦੀ ਹੋਈ ਤਾਂ ਤੁਸੀਂ comment ਕਰਕੇ ਪੁੱਛ ਸਕਦੇ ਹੋ। ਇੰਨੀ ਜਾਣਕਾਰੀ ਦੇ ਨਾਲ ਮੈਂ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.